ਮੋਟਰਸਾਈਕਲ ਲਾ ਕੇ ਆ ਬੱਬੂ ਰੇ ਲਿਆ ਮੋਟਰਸਾਈਕਲ। ਉਹ ਲਿਆਓ ਤਾਂ ਕਿਹੜਾ ਗੇਟ ਤੇ ਟਰਾਲੀਆਂ ਪੁੱਛਣਾ ਹੋਵੇ ਤੁਸੀਂ ਫੋਨ ਕੋਲ ਫਿਰ ਇਦਾਂ ਦਾ ਇਦਾਂ ਨਹੀਂ ਚਾਹੀਦੀ। ਹੁਣ ਤੁਸੀਂ ਵੀ ਅੰਦਰ ਜਾਓ, ਫਿਰ ਬਾਹਰ ਨਹੀਂ ਜਾਂਦੇ। ਉਹਨੂੰ ਬੇਨਤੀ ਕੀਤੀ ਸੀ ਬੰਦ ਕਰ ਦੋ ਤੁਸੀਂ ਆਪਣੇ, ਸ਼ਰਮ ਆਈ ਹੋਈ ਆ ਵੀ ਆਪਣੇ ਸੰਪਰਕ Punjab ਬੰਦ ਆ।
ਨਹੀਂ ਗੱਲ ਤਾਂ ਹੈ ਦਰਵਾਜ਼ਾ ਨਹੀਂ ਖੋਲਦਾ ਖੜਦਾ ਕਰਕੇ ਨਾ ਐ ਥੱਲੇ ਕਰੋਗੇ,
ਭਾਈ ਗੇਟ ਖੋਲੋ ਸਾਰੇ
ਥੱਲੇ ਕਰੋਗੇ ਤੁਸੀਂ।
ਭਈਏ ਕੰਮ ਕਰਦੇ ਨੇ ਸਾਡੇ ਪੰਜਾਬੀ ਬਾਹਰ ਖੜੇ ਨੇ।
ਆਹੋ
ਕਹਿਣਾ ਉੱਦਾਂ ਹੀ ਕਰਨਾ ਨਾ, ਇੱਥੇ ਪਿੱਛੋਂ ਆਇਆ ਹੁਣ।
ਇਹ ਤਾਂ ਆਪਣੇ ਲੋਕਲ ਮੁੰਡੇ ਗਾਰਡ ਵਿਚਾਰੇ, ਇਹ ਕੀ ਕਰ ਸਕਦੇ ਆ?
ਮੈਂ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ, ਵੀ ਫੈਕਟਰੀ ਬੰਦ ਰੱਖਿਓ ਅੱਜ।
ਬੇਨਤੀ ਕੀਤੀ ਸੀ ਬੰਦ
ਬੰਦ ਹੀ ਆ ਸਰ,
ਬਾਈ
ਅੰਦਰ ਬੰਦੇ ਲੱਗੇ ਹੋਏ ਨੇ।
ਉਹ ਸਰ ਕਲੋਨੀ 'ਚ ਰਹਿੰਦੇ ਹੈਗੇ ਬੰਦੇ।
ਬਾਈ 70 80 ਬੰਦੇ ਤੁਹਾਡੇ ਕੰਮ ਕਰ ਰਹੇ ਨੇ ਅੰਦਰ। ਬਾਈ ਹੁਣ ਅੱਧੇ ਘੰਟਾ ਲਾ ਕੇ ਤੁਸੀਂ
ਇੱਕ ਬੰਦਾ ਆ ਜਾਓ, ਇੱਕ ਭਾਜੀ ਆ ਜਾਓ।
ਉੱਤੋਂ ਖੜ ਕੇ ਵੀਡੀਓ ਬਣਾ ਰਹੇ ਨੇ ਬੰਦੇ, ਇੱਥੋਂ ਦੇਖ ਰਹੇ ਨੇ, ਉੱਤੋਂ ਖੜ ਕੇ ਵੀਡੀਓ ਬਣਾ ਰਹੇ ਨੇ ਬੰਦੇ।
ਉੱਪਰ ਖੜ ਕੇ ਵੀਡੀਓ ਬਣਾਈ ਵੀਰੇ, ਆਹ ਤੀਜੇ ਨੰਬਰ ਤੇ ਬਣਾਈ ਆ ਖੜ ਕੇ।
ਮੋਬਾਈਲ ਚੱਲਦਾ ਨਹੀਂ, ਉਹ ਸਾਹਮਣੇ ਚੱਲ ਰਿਹਾ, ਹੁਣ ਚੱਲ ਰਿਹਾ।
ਹੁਣ ਵੀ ਹੋਵੇ ਸ਼ਾਇਦ।
ਉਹਦੇ ਹੱਥ ਨਿਕਲਿਆ ਇਕੱਲਾ ਹੀ। ਕਿਵੇਂ ਜਾਏ ਤੁਹਾਨੂੰ ਦੱਸੋ ਆਪਾਂ ਦੱਸੋ ਕਿੱਦਾਂ ਕਰਨਾ ਹੈ?
ਦੱਸੋ, ਤੁਸੀਂ ਆ ਜਾਓ, ਤੁਸੀਂ
ਇੱਕ ਅੱਧਾ ਜਾਓ ਯਾਰ, ਹੈਲੋ
70 80 ਬੰਦੇ ਨੂੰ ਕੱਢੋ ਬਾਹਰ
ਵੀਰੇ, ਇੱਕ ਅੱਧਾ ਜਾਓ, ਇੱਕ ਅੱਧਾ ਜਾਓ।
ਓਏ ਕਲੋਨੀ ਵਾਲੇ
ਜਾਓ, ਦੋ ਜਾਓ ਯਾਰ, ਜਾਓ ਆਪਣੀ ਤਸੱਲੀ ਲਈ ਜਾਓ। ਜਿੰਨਾਂ ਨੇ ਦੋ ਜਾਣਿਆਂ ਨੇ ਜਾਣਾ ਸਾਰੇ ਨਾ ਜਾਓ ਬਾਬਾ ਜੀ, ਤੁਸੀਂ ਜਾਓ, ਆਪਾਂ ਬਾਕੀ ਸਾਰੇ ਬਾਹਰ।
ਇੱਕ ਦੋ ਜਣਾ, ਝੰਡਾ।
ਪਤਾ ਗੱਲ ਕੀ ਆ, ਦੋ ਬੰਦੇ ਆਪਾਂ ਕੱਲ ਨੂੰ ਰਾਜ ਇਹਨਾਂ ਦਾ ਆਪਣੀ ਨੁਕਸਾਨ ਹੋਇਆ ਹੋਵੇ ਤੇ ਆਪਣੇ ਜ਼ਿੰਮੇ ਪਾਉਣ। ਨਹੀਂ ਨਹੀਂ, ਆਪਣੇ ਜਾਓ ਯਾਰ, ਚੱਲ ਆਵੇ ਅੱਗੇ ਹੋ ਜਾ।
ਉਹ ਜਦ ਤੂੰ ਗੇਟ ਖੋਲ ਨਹੀਂ, ਅਸੀਂ ਕੱਲ ਤੋਂ ਉੱਪਰ ਟੱਪ ਕੇ ਆ ਜਾਣਾ। ਹਾਂ, ਫੇਰ ਨਾ ਕਹੀਂ ਦੱਸਿਆ ਨਹੀਂ।
ਚੱਲ ਰਹੀ ਹੈ
ਗੇਟ ਖੋਲਣਾ ਨਾਲ ਤਾਂ ਨਹੀਂ ਅਸੀਂ ਤੇਰੀ ਫੈਕਟਰੀ ਚੱਕ ਕੇ ਲੈ ਕੇ ਜਾਣੀ।
ਇਹ ਨਾ ਹੀ ਆਉਂਦੇ ਜੀ, ਫਿਰ ਤਾਂ ਨਾ ਖੋਲੇ ਦੇਣਾ, ਅੰਦਰ ਚੱਲਦੀ ਹੁਣ।
ਆ ਬਾਈ ਨੂੰ ਟਰਾਲੀਆਂ ਲਿਆ ਜਾਂ ਪੱਕੀਆਂ ਖੜਾਓ ਟਰਾਲੀਆਂ, ਲਾਓ ਇਹਦੇ ਅੱਗੇ।
ਕੀ ਕਹਿੰਦਾ ਇਹ ਗੇਟ ਖੋਲਣਾ?
ਨਾ ਨਾ ਨਾ,
ਕੰਧ ਨਹੀਂ ਟੱਪਣਾ ਹੈਗਾ ਵੀਰੇ। ਕਾਹਨੂੰ ਕਰਦਾ ਜੀ?
ਉਹ ਕੰਧ ਨਹੀਂ ਟੱਪਣਾ, ਆਪਾਂ ਇੱਕ ਮੂਹਰੇ ਹੋ ਅੰਦਰ ਨਹੀਂ ਜਾਣਾ, ਅੰਦਰ ਨਹੀਂ ਜਾਣਾ।
ਆ ਰਹਿਣ ਦਿਓ ਅੰਦਰ,
ਸਾਰਾ Punjab ਬੰਦ ਆ, ਹਰੇਕ ਪਾਸੇ ਸਾਨੂੰ ਵਧੀਆ ਰਿਸਪੌਂਸ ਮਿਲਿਆ। ਇਹ ਮੌਂਟੀ ਕਾਰਲੋ ਦੀ ਫੈਕਟਰੀ ਹੈ, ਤੁਸੀਂ ਉੱਪਰ ਦੇਖ ਸਕਦੇ ਹੋ ਇਹਨਾਂ ਦਾ ਆਪਣਾ ਮਾਰਕਾ ਜੋ ਹੈਗਾ ਆ। ਇਹਨਾਂ ਨੇ ਜੋ ਸਾਡੇ ਕੋਲ ਰਿਪੋਰਟ ਆਈ ਹੈ, ਅੰਦਰ 70 80 ਬੰਦੇ ਕੰਮ ਅੰਦਰ ਕਰ ਰਹੇ ਨੇ। ਅਸੀਂ ਬੇਨਤੀ ਕੱਲੀ ਕੱਲੀ ਫੈਕਟਰੀ ਨੂੰ ਜਾ ਕੇ ਬੇਨਤੀ ਕੀਤੀ ਸੀ ਵੀ ਆਪਣੀਆਂ ਜਿੰਨੀਆਂ ਫੈਕਟਰੀਆਂ ਬੰਦ ਰੱਖਿਓ, ਪਰ ਇਹਨਾਂ ਨੇ ਸਾਡੀ ਨਹੀਂ ਸੁਣੀ। ਅਸੀਂ ਇਹਨਾਂ ਨੂੰ ਹੁਣ ਵੀ ਰਿਕੁਐਸਟ ਕਰਨ ਆਏ ਸੀ ਵੀ ਆਪਣਾ ਜਿਹੜੇ ਤੁਹਾਡੇ ਕੋਲ ਮੁਲਾਜ਼ਮ ਕੰਮ ਕਰ ਰਹੇ ਨੇ, ਕਿਰਪਾ ਕਰਕੇ ਸਾਡਾ ਸਾਥ ਦਿਓ ਵੀ ਉਹ ਫੈਕਟਰੀ ਅੱਜ ਦਾ ਦਿਨ ਬੰਦ ਕਰਕੇ ਵੀ ਤੁਸੀਂ ਇਹਨਾਂ ਨੂੰ ਬਾਹਰ ਕੱਢੋ, ਪਰ ਇਹਨਾਂ ਨੇ ਇੱਥੇ ਸਾਡੀ ਬਿਲਕੁਲ ਨਹੀਂ ਸੁਣੀ। ਹੁਣ ਅਸੀਂ ਆਪਣੀ ਜਿਹੜੀ ਵੀ ਸਾਡੀ ਇੱਥੇ ਲੁਧਿਆਣੇ ਜ਼ਿਲ੍ਹੇ ਦੀ ਹਾਈ ਕਮਾਂਡ ਹੈਗੀ ਹੈ, ਇਹਦਾ ਮੀਟਿੰਗ ਕਰਕੇ ਅਸੀਂ ਕਰਦੇ ਹਾਂ ਵੀ ਇਸ ਤੇ ਅਸੀਂ ਕੀ ਐਕਸ਼ਨ ਲੈਣਾ। ਹੋ ਸਕਦਾ ਵੀ ਹੁਣ ਅਸੀਂ ਫੈਕਟਰੀ ਦੇ ਗੇਟ ਅੱਗੇ ਪੱਕੇ ਹੀ ਬੈਠ ਜਾਈਏ।
ਇਹ ਫੈਕਟਰੀ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ, ਲੇਕਿਨ ਇਸ ਨੇ ਇਹਦੇ ਤੇ ਕੋਈ ਬਹੁਤਾ ਅਸਰ ਨਹੀਂ ਹੋਇਆ। ਔਰ ਸਵੇਰੇ ਗਏ ਹਾਂ ਤਾਂ ਇਹਨਾਂ ਨੇ ਸਾਨੂੰ ਗੇਟ ਹੀ ਨਹੀਂ ਖੋਲ੍ਹਿਆ।
ਤੇ ਅਸੀਂ ਇਹ ਮੌਂਟੀ ਕਾਰਲੋ ਵਾਲਿਆਂ ਦੀ ਹੈ ਜੀ।
ਕੀ ਨਾਮ ਆ factory?
ਤੇ ਅਸੀਂ ਬਿਲਕੁਲ ਮੈਸੇਜ ਲਾਇਆ ਹੈ ਜੀ।
ਪਹਿਲਾਂ ਇਹਨਾਂ ਨੇ ਮੈਸੇਜ ਲਾਇਆ ਸੀ?
ਮੈਸੇਜ ਤਾਂ ਦੇਖੋ ਹਰ ਇੱਕ ਬੱਚੇ ਬੱਚੇ ਨੂੰ ਪਤਾ ਕਿੰਨੇ ਦਿਨਾਂ ਦਾ ਮੈਸੇਜ ਲੱਗਿਆ ਵੀ Punjab ਬੰਦ ਆ। ਤੇ ਉਸ ਤੋਂ ਵੀ ਜਦੋਂ ਅਸੀਂ ਚੱਲ ਕੇ ਖੁਦ ਚੱਲ ਕੇ ਚਲੇ ਗਏ ਉਹਨਾਂ ਕੋਲੇ, ਤੇ ਉਹਨਾਂ ਤੇ ਅਸਰ ਹੋਣਾ ਚਾਹੀਦਾ। ਤੇ
ਜਿਹੜਾ ਹੁਣ ਗੇਟ ਨਹੀਂ ਖੋਲ੍ਹਿਆ ਗਿਆ, ਉਹਦਾ ਵੀ ਕਿੱਦਾਂ ਦੇਖਦੇ?
ਉਹਦਾ ਦੇਖੋ ਅਸੀਂ ਬਾਈਕਾਟ ਕਰਾਂਗੇ ਇਹਦਾ, ਔਰ ਹੋ ਸਕਦਾ ਜੇ ਇੱਕ ਦਿਨ ਦੀ ਬੰਦ ਦੀ ਕਾਲ ਸੀਗੀ ਵੀ ਅਸੀਂ ਇਹਦੀ ਕਈ ਦਿਨ ਬੰਦ ਰਖਾ ਦਈਏ। ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ, ਅਗਾਹ ਕਰਤਾ ਪ੍ਰਸ਼ਾਸਨ ਨੂੰ। ਤੇ ਕਿਸਾਨ ਵੀਰਾਂ ਨੂੰ ਅਪੀਲ ਇਹ ਕਰਦੇ ਹਾਂ ਅਸੀਂ ਵੀ ਜਿੱਥੇ ਵੀ ਕਿਤੇ ਮੌਂਟੀ ਕਾਰਲੋ ਦੇ ਆਪਾਂ ਨੂੰ ਜਿਹੜੇ ਤੁਸੀਂ ਆਮ ਬ੍ਰਾਂਡਡ ਕੱਪੜੇ ਖਰੀਦਦੇ ਹੋ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਉਹਦਾ ਬਾਈਕਾਟ ਕਰੋ।
ਕਿਸਾਨ ਵੀਰਾਂ ਨੂੰ ਕੀ ਅਪੀਲ ਕਰਦੇ?
ਜਦੋਂ ਇਹ ਸਾਡੇ ਨਾਲ ਨਹੀਂ ਤਾਂ ਅਸੀਂ ਇਹਨਾਂ ਦੀਆਂ ਤਿਜੋਰੀਆਂ ਕਿਉਂ ਭਰੀਏ?